ਅਸੀਂ ਇਸ ਵੇਲੇ
ਥੱਲੇ ਕਰ, ਥੱਲੇ ਕਰ,
ਵਰਿੰਦਰ ਸਿੰਘ ਜਿਨ੍ਹਾਂ ਦਾ ਕਤਲ ਹੋਇਆ ਕੋਰਟ ਦੇ ਵਿੱਚ, ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ, ਉਹਨਾਂ ਦੇ ਘਰ ਮੈਂ ਅਫਸੋਸ ਕਰਨ ਆਇਆ ਸੀ।
ਨਾਲ
ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਔਰ ਜਿੰਨੀ ਜਾਣਕਾਰੀ ਮਿਲੀ ਹੈ ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ।
ਅੰਦਰ ਦੀਵਾਰ ਖੜਾ।
ਉਹਨਾਂ ਨੇ ਆਪ ਦੱਸਿਆ ਕਿ ਸਾਡਾ ਕੋਈ ਬਾਹਰਲੇ ਦੇਸ਼ 'ਚ ਜਾ ਕੇ ਉਹ ਬੈਠਾ ਤੇ ਉੱਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ। ਕੋਈ ਪਹਿਲਾਂ ਵੀ ਇਹਨਾਂ ਦੇ ਦੱਸਣ ਅਨੁਸਾਰ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫਾਇਰਿੰਗ ਕਰਕੇ ਗਏ
ਜਿਸ ਕਰਨਾ ਕੀ ਹੋਇਆ ਤੂੰ?
ਹੂੰ ਆਉਂਦੀ ਹੈ ਸਾਹਮਣੇ।
ਕਰਕੇ। ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ, ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ੍ਹ ਦਾ ਹੀ ਇੱਥੇ ਵਰਕ ਕਰ ਕਰ ਰਹੇ ਸੀਗੇ ਔਰ ਅਸੀਂ ਲਗਭਗ ਲਾਗੇ ਚਾਗੇ ਹੀ ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ। ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਔਰ ਇਸ ਪਰਿਵਾਰ ਨੂੰ ਹਰ ਤਰ੍ਹਾਂ ਦਾ ਜਿਹੜਾ ਇਨਸਾਫ ਦਿਵਾਵਾਂਗੇ। ਔਰ ਪੰਜਾਬ 'ਚ ਜਿਹੜਾ ਜਾਂ ਅੰਮ੍ਰਿਤਸਰ ਜ਼ਿਲ੍ਹੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇੱਦਾਂ ਦੀ ਧਮਕੀਆਂ ਦਿੰਦੇ ਆ, ਫਿਰੌਤੀਆਂ ਮੰਗਦੇ ਆ, ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ।
ਨਹੀਂ ਨਹੀਂ ਨਹੀਂ,
ਹਰ ਤਰ੍ਹਾਂ ਅਸੀਂ ਪਰਿਵਾਰ ਦੇ ਨਾਲ ਜਿਹੜਾ ਖੜੇ ਆ।
ਕੀ ਕਹਿੰਦਾ?
ਬਸ ਮੈਂ ਅਫਸੋਸ ਕਰਨ ਆਇਆ ਸੀ ਔਰ ਮੈਨੂੰ ਬੜਾ ਦੁੱਖ ਹੋਇਆ ਕਿ ਪਰਿਵਾਰਕ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ, ਬਹੁਤ ਮਾੜੀ ਗੱਲ ਹੈ।
ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ। ਨਾ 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 ਨਾ, ਕੁਛ ਨਹੀਂ ਕਿਹਾ।
ਧਾਲੀਵਾਲ ਸਾਹਿਬ, ਚੌਵੀ ਘੰਟੇ 'ਚ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ, ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਇਸ ਵੇਲੇ?
ਨਹੀਂ ਨਹੀਂ ਦੇਖੋ, ਆ ਤੁਸੀਂ ਕੇਸ ਸਾਰਾ ਸੁਣਿਆ ਕਿ ਪਰਿਵਾਰ ਦਾ ਮਸਲਾ ਮਸਲਾ ਭਾਵੇਂ ਪਰਿਵਾਰ ਦਾ ਜਾਂ ਉੱਦਾਂ ਹੈ, ਜਦੋਂ ਇਦਾਂ ਦੀ ਘਟਨਾ ਹੁੰਦੀ ਹੈ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਹੈ, ਸਰਕਾਰ ਨੂੰ ਇਸ ਗੱਲ ਦੀ ਚਿੰਤਾ ਹੈ।
ਜੀ।
ਔਰ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦਿੰਦੇ, ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਹੋਇਆ ਉਹਦੇ 'ਚ ਵੀ ਦਾਂਗੇ। ਦੋਵਾਂ ਦਾ ਰਿਜ਼ਲਟ ਆਉਣ ਵਾਲਾ। ਸਰਕਾਰ ਕੋਈ ਢਿੱਲੀ ਨਹੀਂ ਬੈਠੀ, ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ। ਰਾਤ ਦਿਨ ਅਸੀਂ ਲੱਗੇ ਇਸ ਗੱਲ ਦੇ ਵਿੱਚ, ਪਰ ਨਿੱਕੀ ਨਿੱਕੀ ਗੱਲ ਤੋਂ ਜਿਹੜੀ ਇਹ ਫਾਇਰਿੰਗ ਵਗੈਰਾ ਹੁੰਦੀ ਹੈ, ਇਹ ਹੈ ਬਹੁਤ ਮਾੜੀ ਹੈ, ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ, ਤੁਸੀਂ ਦੇਖੋ ਕੀ।
ਕੇਜਰੀਵਾਲ ਸਾਹਿਬ ਨੇ ਤਰਨਤਾਰਨ 'ਚ ਵੀ ਕਿਹਾ ਸੀ ਗੈਂਗਸਟਰ ਨੂੰ ਕਿ ਜੇਕਰ ਉਹ ਜੇਕਰ ਪਾਰਟੀ ਜਿੱਤਦੀ ਹੈ ਤੇ ਉਹਨਾਂ ਨੂੰ ਛੱਡਣਾ ਪਏਗਾ। ਕੀ ਲੱਗਦਾ ਕਿ ਪੰਜਾਬ ਛੱਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ ਜੀ?
ਬਿਲਕੁਲ ਚਲਾਵਾਂਗੇ। ਵੇਖੋ, ਅਸੀਂ ਨਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮੁਹਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ, ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ। ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਰਹੇ ਸੀ, ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟਿਆ, ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁੱਟਾਂਗੇ।
ਹੂੰ।
ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ, ਉਸ ਦਿਨ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁੱਖ ਧਾਰਾ ਚ ਆ ਜਾਓ, ਨਹੀਂ ਤੇ ਤੁਹਾਡਾ ਕੋਈ ਬਚਾਅ ਨਹੀਂ। ਉਹ ਬਚਾਅ ਹੋਏਗਾ ਵੀ ਨਹੀਂ। ਤੁਸੀਂ ਦੇਖੀ ਜਾਓ, ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਊਗਾ। ਕੀ ਆ ਜਾਊਗਾ, ਤੁਸੀਂ ਦੇਖਿਓ, ਤੁਹਾਨੂੰ ਪਤਾ ਲੱਗਦਾ ਲੱਗਦਾ ਕੀ ਹੁੰਦਾ।
ਪਰਿਵਾਰ ਦੀ ਕੀ ਮੰਗ ਨੇ ਕੀ ਮੰਗ ਕੀਤੀ?
ਨਹੀਂ, ਪਰਿਵਾਰ ਨੇ ਤਾਂ ਇਹੀ ਮੰਗ ਮੰਗ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ। ਪਰ ਬੜਾ ਇਮਾਨਦਾਰ ਪਰਿਵਾਰ ਹੈ, ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੇ ਪਰਿਵਾਰਕ ਝਗੜੇ ਕਰਕੇ ਹੋਇਆ। ਪਰ ਕੁਛ ਵੀ ਆ, ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਜਿਹੜੇ ਬੰਦਿਆਂ ਨੇ ਕਤਲ ਕੀਤਾ, ਉਹਨਾਂ ਨੂੰ ਜ਼ਰੂਰ ਜਿਹੜਾ ਸੁੱਟਾਂਗੇ।
ਧਾਲੀਵਾਲ ਸਾਹਿਬ, ਬੰਗੇ ਦੇ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ, ਕੱਲ੍ਹ ਸ਼ਿਵ ਸੈਨਾ ਇੱਕ ਜਿਹੜਾ ਆਗੂ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ।
ਤੇ ਪਿਛਲੇ ਦੋ ਦਿਨ ਤੋਂ ਹੋਈ ਆ ਇਦਾਂ ਦੀ ਘਟਨਾ, ਪਰ ਅਸੀਂ ਹਰ ਘਟਨਾ ਨੂੰ ਬਹੁਤ ਸੀਰੀਅਸ ਲਿਆ ਔਰ ਅਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ।
ਪੰਜਾਬ ਜੀ
ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ, ਜੋ ਮਰਜ਼ੀ ਕਰਨਾ ਪਏ, ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ, ਸਾਡੀ ਸਰਕਾਰ ਦੀ ਡਿਊਟੀ ਆ, ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ। ਅਸੀਂ ਕਰਾਂਗੇ। ਜਿਹੜਾ ਵੀ ਬੰਦਾ, ਜਿਹੜਾ ਗੁੰਡਾ ਅਨਸਰ, ਗੈਂਗਸਟਰ, ਕੋਈ ਅਵਾਰਾਗਰਦ ਜਿਹੜਾ ਪੰਜਾਬ 'ਚ ਇਦਾਂ ਦੀ ਕਾਰਵਾਈ ਕਰੂਗਾ, ਸਰ ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ ਕਰੂ।
ਠੀਕ ਠੀਕ।
ਹਾਂਜੀ।